ਨੂੰ ਆਪਾਂ ਆਏ ਹੋਏ ਆ ਗੁਰੂ ਕਾ ਲਾਹੌਰ ਸਿਹਰਾ ਸਾਹਿਬ ਗੁਰਦੁਆਰਾ ਸਾਹਿਬ, ਸੋਚਿਆ ਤੁਹਾਨੂੰ ਅਪਡੇਟ ਦੇ ਦਈਏ।
ਬਹੁਤ ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰੂ ਨਗਰ ਗਏ। ਕਰੇ ਗਿਆਨ ਧਿਆਨ ਕਿਸੇ ਕਰਮ ਨਾ ਜਾਣਾ, ਸਾਰਨ ਜਾਣਾ ਤੇਰੀ। ਅਤੇ ਵੱਡਾ ਸਤਿਗੁਰੂ ਨਾਨਕ ਜਿਨ ਕਾ ਰਾਖੀ ਮੇਰੀ। ਵਾਹਿਗੁਰੂ।
ਕੋਈ ਹੋਰ ਤਿੱਥੈ ਜੋਧ ਮਹਾਬਲ ਸੂਰ, ਤਿਨ ਮਹਿ ਰਾਮ ਰਹਿਆ ਭਰਪੂਰ। ਤਿੱਥੈ ਸੀਤੋ ਸੀਤਾ ਮਹਿਮਾ ਮਾਹੇ, ਤਾ ਕੇ ਰੂਪ ਨਾ ਕਥਨੇ ਜਾਹੇ।
ਇੱਧਰ ਬਹੁਤ ਸੰਗਤ ਆਈ ਹੋਈ ਆ, ਬਹੁਤ ਲੱਖਾਂ ਦੇ ਹਿਸਾਬ ਨਾਲ। ਤਾਂ ਮਤਲਬ ਜੇ ਤੁਸੀਂ ਸਿਹਰਾ ਸਾਹਿਬ ਗੁਰਦੁਆਰਾ ਸਾਹਿਬ ਆਉਣਾ ਜਾਂ ਗੁਰੂ ਕਾ ਲਾਹੌਰ, ਤਾਂ ਜ਼ਿਆਦਾ ਗੱਡੀਆਂ ਪਿੱਛੇ ਖੜੀਆਂ ਕਰਕੇ ਤੁਰ ਕੇ ਆ ਜਾਓ ਤੇ ਜਾਂ ਫਿਰ ਕੁਝ ਦਿਨ ਰੁਕ ਕੇ ਆ ਜਾਓ ਇੱਧਰ ਮੱਥਾ ਟੇਕਣ, ਕਿਉਂਕਿ ਆਹ ਹਿਸਾਬ ਹੋਇਆ ਪਿਆ ਵੀ ਤੁਰਨ ਵਾਲੇ ਬੰਦਿਆਂ ਨੂੰ ਵੀ ਜਗ੍ਹਾ ਹੈ ਨਹੀਂ। ਮੈਨੂੰ ਲੱਗਦਾ ਵੀ ਸਾਨੂੰ ਘੰਟਾ ਹੋ ਗਿਆ ਤੇ ਅੱਧਾ ਕਿਲੋਮੀਟਰ ਵੀ ਨਹੀਂ ਟੱਪੇ ਅਸੀਂ ਇੱਕ ਘੰਟੇ ਦੇ ਵਿੱਚ। ਬਹੁਤ ਕੰਡੀਸ਼ਨ ਬਹੁਤ ਇਕੱਠ ਹੈ ਬਾਈ। ਤਾਂ ਬਾਈ ਜੀ ਗੁਰੂ ਦੇ ਸਿੰਘ ਜਿਹੜੇ ਆ ਨਾ ਜਗ੍ਹਾ ਜਗ੍ਹਾ ਲੱਗੇ ਪਏ ਨੇ ਸੇਵਾ ਕਰਨ, ਪਰ ਟ੍ਰੈਫਿਕ ਹੀ ਬਹੁਤ ਜ਼ਿਆਦਾ, ਸੰਗਤ ਬਹੁਤ ਜ਼ਿਆਦਾ ਬਾਈ, ਲੱਖਾਂ ਦੇ ਹਿਸਾਬ ਨਾਲ ਸੰਗਤ ਹੈ। ਆਹ ਦੇਖੋ, ਇੰਚ ਇੰਚ ਦੇ ਹਿਸਾਬ ਨਾਲ ਗੱਡੀ ਨਿਕਲ ਰਹੀ ਹੈ।
ਟਿੱਪ ਲਿਖਤੀ ਟਿੱਪ।
ਹਿਮਾਚਲ ਪੁਲਿਸ ਵੀ ਬਹੁਤ ਲਾਈ ਹੋਈ ਆ ਪੂਰੇ ਰਾਹ ਤੇ। ਫਰਵਰੀ ਨੂੰ ਗੁਰੂ ਸਾਹਿਬ ਦਾ ਵਿਆਹ ਸੀਗਾ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦਾ, ਤਾਂ ਕਰਕੇ ਸੰਗਤ ਬਹੁਤ ਇੱਧਰ ਨੂੰ ਆ ਰਹੀ ਹੈ। ਸਿਹਰਾ ਸਾਹਿਬ ਗੁਰਦੁਆਰਾ, ਪੌੜ ਸਾਹਿਬ ਤੇ ਗੁਰੂ ਕਾ ਲਾਹੌਰ ਤੇ ਬਹੁਤ ਜ਼ਿਆਦਾ ਸੰਗਤ ਹੈ ਬਾਈ, ਬਹੁਤ ਜ਼ਿਆਦਾ, ਬੇਅੰਤ ਸੰਗਤ ਹੈ। ਤਾਂ ਮਤਲਬ ਇਹ ਮੰਨੋ ਕਿ ਸੱਤ ਅੱਠ ਕਿਲੋਮੀਟਰ ਤੱਕ ਗੱਡੀਆਂ ਦਾ ਜਾਮ ਆ, ਤੁਹਾਨੂੰ ਪਾਰਕਿੰਗ ਵੀ ਨਹੀਂ ਲੱਭਣੀ, ਗੱਡੀ ਖੜਾਉਣ ਨੂੰ ਕਿਤੇ ਜਗ੍ਹਾ ਵੀ ਨਹੀਂ ਸੜਕ ਦੇ ਕਿਨਾਰੇ, ਕਿਉਂਕਿ ਹੁਣ ਮੈਨੂੰ ਲੱਗਦਾ ਵੀ ਸਾਨੂੰ ਆਹ ਪੰਜ ਸੱਤ ਕਿਲੋਮੀਟਰ ਕੱਢਣ ਨੂੰ ਹੀ ਕਈ ਘੰਟੇ ਲੱਗਣੇ ਆ।